ਮੈਂ ਹਾਂ ਵਿਪਨ ਉਕਾੜਾ ਤੇ ਤੁਸੀਂ ਦੇਖ ਰਹੇ ਹੋ ਫਾਸਟ ਵੇ। ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੈ ਕਿ ਸਾਡੇ ਦੇਸ਼ ਦੇ ਵਿੱਚ ਹਰ ਸਾਲ ਕੋਈ ਨਾ ਕੋਈ ਤਿਉਹਾਰ ਆਉਂਦਾ ਹੈਗਾ ਔਰ ਅਸੀਂ ਉਹਨੂੰ ਬੜੀ ਹੀ ਖੁਸ਼ੀ ਦੇ ਨਾਲ ਮਨਾਉਂਦੇ ਹਾਂ। ਉਸੇ ਤਰ੍ਹਾਂ ਹੀ ਸਾਡੇ ਦੇਸ਼ ਦੀ ਜੇ ਗੱਲ ਕੀਤੀ ਜਾਵੇ ਤਾਂ 5 ਸਾਲਾਂ ਬਾਅਦ ਵੀ ਇੱਕ ਤਿਉਹਾਰ ਆਉਂਦਾ ਹੈਗਾ, ਇੱਕ ਵਿਧਾਨ ਸਭਾ ਦਾ ਤੇ ਇੱਕ ਲੋਕ ਸਭਾ ਦਾ। ਇਹਨਾਂ ਤਿਉਹਾਰਾਂ ਨੂੰ ਅਸੀਂ ਜਿਹੜਾ ਹੈਗਾ ਵੋਟਾਂ ਪਾ ਕੇ ਮਨਾਉਂਦੇ ਹੈਗੇ ਆ। ਜੇ ਅਸੀਂ ਦੀਵਾਲੀ ਨੂੰ ਪਟਾਕੇ ਚਲਾ ਕੇ ਦੀਵਾਲੀ ਮਨਾਉਂਦੇ ਹਾਂ, ਤਾਂ ਇਹਨਾਂ ਤਿਉਹਾਰਾਂ ਨੂੰ ਅਸੀਂ ਵੋਟਾਂ ਪਾ ਕੇ ਮਨਾਉਂਦੇ ਹੈਗੇ ਆ। ਔਰ ਐਤਕੀ ਫਿਰ ਜਿਹੜਾ ਹੈਗਾ, ਜੇ ਪੰਜਾਬ ਦੀ ਮੈਂ ਗੱਲ ਕਰਾਂ ਤੇ ਪੰਜਾਬ ਦੇ ਵਿੱਚ 1 ਜੂਨ ਨੂੰ ਇਹ ਤਿਉਹਾਰ ਜਿਹੜਾ ਹੈਗਾ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਵੇਗਾ। ਇਸ ਤਿਉਹਾਰ ਨੂੰ ਲੈ ਕੇ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਬੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਮੋਗਾ ਜ਼ਿਲ੍ਹਾ ਦੀ ਜੇ ਮੈਂ ਗੱਲ ਕਰਾਂ, ਮੋਗਾ ਜ਼ਿਲ੍ਹਾ ਦੇ ਵਿੱਚ ਚਾਰ ਵਿਧਾਨ ਸਭਾ ਹਲਕੇ ਨੇ ਔਰ ਚਾਰੋਂ ਵਿਧਾਨ ਸਭਾ ਹਲਕੇ ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਆਉਂਦੇ ਨੇ। ਜਿਸ ਤਰੀਕੇ ਨਾਲ ਉਮੀਦਵਾਰਾਂ ਵੱਲੋਂ ਚੁਣਾਵ ਪ੍ਰਚਾਰ ਜ਼ੋਰਾਂ ਤੇ ਕੀਤਾ ਗਿਆ ਹੈਗਾ, ਉਸੇ ਤਰੀਕੇ ਨਾਲ ਜੇ ਗੱਲ ਕਰਾਂ ਮੋਗਾ ਪ੍ਰਸ਼ਾਸਨ ਦੀ ਤੇ ਮੋਗਾ ਦੇ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਵੱਲੋਂ ਵੀ ਜਿਹੜੇ ਹੈਗੇ ਨੇ ਪੂਰੇ ਉਪਰਾਲੇ ਕੀਤੇ ਗਏ ਨੇ। ਔਰ ਐਤਕੀ ਅਸੀਂ ਟੀਚਾ ਰੱਖਿਆ ਹੈਗਾ ਕਿ ਮੋਗਾ ਦੇ ਵਿੱਚ ਜਿਹੜਾ ਹੈਗਾ 70% ਤੋਂ ਉੱਪਰ ਜਿਹੜੀ VOTING ਪੋਲ ਕਰਨੀ ਹੈ। ਹੋਰ ਕੀ ਕੀ ਇੰਤਜ਼ਾਮ ਕੀਤੇ ਗਏ ਨੇ, ਅੱਜ ਫਾਸਟ ਵੇ ਦੇ ਉੱਪਰ ਮੋਗਾ ਦੇ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ ਹੈਗੇ ਨੇ, ਗੱਲ ਕਰਦੇ ਉਹਨਾਂ ਨਾਲ। ਸਰ, ਤੁਹਾਡਾ ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਰ, ਤਿਉਹਾਰ ਆ ਰਿਹਾ ਜੀ ਸਾਡੇ, 5 ਸਾਲ ਬਾਅਦ ਆਉਂਦਾ ਜੀ।
ਜੀ।
ਤੇ ਕਿੱਦਾਂ ਦੀਆਂ ਮੋਗਾ ਜ਼ਿਲ੍ਹਾ ਦੀ ਜੇ ਗੱਲ ਕਰੀਏ ਤਾਂ ਤਿਆਰੀਆਂ?
ਦੇਖੋ, ਜਿਵੇਂ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ 16 ਮਾਰਚ ਨੂੰ ਡਿਕਲੇਅਰ ਕੀਤੀਆਂ ਸੀ ਇਲੈਕਸ਼ਨਸ 2024 ਦੀਆਂ, ਉਸ ਦਿਨ ਤੋਂ ਹੀ ਕਾਫੀ ਸਾਰੇ ਕੰਮ ਸਾਡੇ ਕੋਲੇ ਐਕਸਟਰਾ ਆ ਜਾਂਦੇ ਨੇ। ਉਸੇ ਦਿਨ ਤੋਂ FSTs, ਕਿਉਂਕਿ ਕੋਡ ਲੱਗਿਆ ਹੁੰਦਾ ਤਾਂ ਉਹ ਸਾਰੀਆਂ ਐਕਟਿਵ ਹੋ ਜਾਂਦੀਆਂ ਨੇ। ਉਹ ਜਿਹੜੇ ਕੰਮ 16 ਮਾਰਚ ਤੋਂ ਹੋਣੇ ਸੀ, ਉਹ ਬਿਲਕੁਲ ਚੱਲ ਰਹੇ ਨੇ। ਬਟ ਹੁਣ ਆਪਣੇ 7 ਮਈ ਨੂੰ ਨੋਟੀਫਿਕੇਸ਼ਨ ਹੋ ਜਾਣੀ ਹੈ। ਨੋਟੀਫਿਕੇਸ਼ਨ ਹੋਣ ਦੇ ਨਾਲ ਇਹ ਹੁੰਦਾ ਹੈ ਕਿ ਉਸ ਤੋਂ ਅਗਲੇ 7 ਦਿਨਾਂ ਦੇ ਵਿੱਚ ਕੈਂਡੀਡੇਟਸ ਆਪਣੀਆਂ ਨੋਮੀਨੇਸ਼ਨਸ ਦੇ ਸਕਦੇ ਨੇ। ਤਾਂ 7 ਤਰੀਕ ਤੋਂ ਲੈ ਕੇ 14 ਤਰੀਕ ਤੱਕ ਜੋ ਵੀ ਇਹ ਚੋਣਾਂ ਫਰੀਦਕੋਟ ਲੋਕ ਸਭਾ ਹਲਕੇ ਤੋਂ ਲੜਨ ਦਾ ਚਾਹਵਾਨ ਹੋਵੇ, ਕਿਸੇ ਵੀ ਪਾਰਟੀ ਦਾ ਜਾਂ ਆਜ਼ਾਦ ਜਾਂ ਕੋਈ ਵੀ ਹੋਵੇ, ਉਹ RO ਦਫ਼ਤਰ ਫਰੀਦਕੋਟ ਦੇ ਵਿੱਚ ਇੰਨੇ ਟਾਈਮ ਦੇ ਵਿੱਚ 7 ਤੋਂ 14 ਤੱਕ ਆਪਣੀ ਨੋਮੀਨੇਸ਼ਨ ਦੇ ਸਕਦਾ ਹੈ। ਇਹਦੇ ਨਾਲ ਨਾਲ ਅਸੀਂ ਤਾਂ ਬਹੁਤ ਸਾਰਾ ਹੋਰ ਪ੍ਰਬੰਧ ਕਰਨਾ ਹੁੰਦਾ, ਜਿਵੇਂ ਮੈਨ ਪਾਵਰ ਦੇ, ਮਸ਼ੀਨਰੀ ਦੇ, ਟਰਾਂਸਪੋਰਟ ਦੇ, ਪੋਲਿੰਗ ਸਟਾਫ ਦੇ, ਖਾਣੇ ਦੇ, ਵੈਲਫੇਅਰ ਮੈਜਰਸ ਹੁੰਦੇ ਨੇਗੇ ਅਤੇ ਉਹਨਾਂ ਦੀਆਂ ਟ੍ਰੇਨਿੰਗਸ ਹੁੰਦੀਆਂ ਨੇਗੀਆਂ। ਟ੍ਰੇਨਿੰਗਸ ਵੀ ਫਿਰ ਅਲੱਗ-ਅਲੱਗ ਤਰੀਕੇ ਦੀਆਂ ਹੋਣਗੀਆਂ। ਪੋਲਿੰਗ ਦੀ ਇੱਕ ਟ੍ਰੇਨਿੰਗ ਹੋਊਗੀ, ਕਾਊਂਟਿੰਗ ਦੀ ਦੂਸਰੀ ਟ੍ਰੇਨਿੰਗ ਹੋਊਗੀ, ਮਾਈਕਰੋ ਆਬਜ਼ਰਵਰ ਦੀ ਤੀਸਰੀ ਟ੍ਰੇਨਿੰਗ ਹੋਏਗੀ। ਇਹ ਤਿੰਨ ਤਿੰਨ ਚਾਰ ਚਾਰ ਵਾਰੀ ਹੁੰਦੀਆਂ ਨੇਗੀਆਂ। ਉਹ ਸਾਰੀਆਂ ਦਾ ਸਾਡੇ ਕੋਲੇ ਸ਼ਡਿਊਲ ਆਇਆ ਹੋਇਆ, ਉਹਦੇ ਮੁਤਾਬਕ ਕਾਰਵਾਈ ਚੱਲ ਰਹੀ ਹੈ। ਪਿੱਛੇ ਲੰਘੀ 26 ਤਰੀਕ ਨੂੰ ਅਸੀਂ ਪੋਲਿੰਗ ਸਟਾਫ ਦੀ ਜਿਹੜੀ ਸੀ ਉਹ ਰੈਂਡਮਾਈਜੇਸ਼ਨ ਕਰਤੀ ਸੀ, ਉਹਦੇ ਨਾਲ ਹੀ ਡਿਊਟੀ ਆਰਡਰਸ ਉਹਨਾਂ ਨੂੰ ਪਹੁੰਚ ਗਏ ਨੇ। ਅੱਜ ਹੁਣੇ ਹੀ ਮੈਂ EVMs ਦੀ ਜਿਹੜੀ ਫਸਟ ਰੈਂਡਮਾਈਜੇਸ਼ਨ ਹੈ, ਉਹ ਕਰਕੇ ਆਏ ਹਾਂ ਹੁਣੇ, ਅੱਜ ਉਹ ਹੋ ਗਈ ਹੈ। ਉਹਦੇ ਨਾਲ ਇਹ ਪਤਾ ਲੱਗ ਗਿਆ ਕਿ ਜਿਹੜੀਆਂ ਆਪਣੇ ਸਟੋਰ ਦੇ ਵਿੱਚ EVMs ਪਈਆਂ ਨੇ ਸਾਰੀਆਂ, ਚਾਹੇ ਉਹ CU ਨੇ, BU ਨੇ ਜਾਂ VVPAT ਨੇ, ਉਹਨਾਂ ਦੇ ਵਿੱਚੋਂ ਉਹ ਲਿਸਟ ਬਣਾਤੀ ਹੈ ਕੰਪਿਊਟਰ ਨੇ ਰੈਂਡਮਾਈਜ਼ ਕਰਕੇ ਕਿ ਕਿਹੜੀਆਂ ਕਿਹੜੇ ਹਲਕੇ ਦੇ ਵਿੱਚ, ਮੰਨ ਲਓ 71 ਨਿਹਾਲ ਸਿੰਘ ਵਾਲਾ ਦੇ ਵਿੱਚ ਜਾਣਗੀਆਂ, ਕਿਹੜੀਆਂ ਕਿਹੜੀਆਂ ਮਸ਼ੀਨਾਂ, ਉਹਨਾਂ ਦੇ ਨੰਬਰ ਡਿਸਾਈਡ ਹੋ ਗਏ ਨੇ। 72 ਬਾਘਾ ਪੁਰਾਣਾ ਦੇ ਵਿੱਚ ਜਾਣਗੀਆਂ, ਉਹ ਡਿਸਾਈਡ ਹੋ ਗਿਆ। 73 ਮੋਗਾ ਤੇ 74 ਧਰਮਕੋਟ ਦੇ ਵਿੱਚ ਕਿਹੜੀਆਂ ਕਿਹੜੀਆਂ ਜਾਣਗੀਆਂ, ਇਹ ਸਾਰੀਆਂ ਅਸੀਂ ਹੁਣ ਇੱਥੋਂ ਤੱਕ ਪਹੁੰਚ ਗਏ ਹਾਂ। ਬਾਕੀ ਤਾਂ ਸਾਰੇ ਕੰਮ ਰੈਗੂਲਰਲੀ ਚੱਲ ਹੀ ਰਹੇ ਨੇ।
ਸਰ, ਐਤਕੀ ਜਿਹੜਾ ਟੀਚਾ ਰੱਖਿਆ ਗਿਆ, ਕਿਉਂਕਿ ਜੇ ਆਪਾਂ ਮੋਗਾ ਜ਼ਿਲ੍ਹਾ ਦੀ ਗੱਲ ਕਰੀਏ ਤੇ ਮੋਗਾ ਜ਼ਿਲ੍ਹਾ ਦੀ ਜਿਹੜੀ VOTING ਹੈਗੀ ਹੈ, ਕਾਫੀ ਪਰਸੈਂਟੇਜ ਘੱਟ ਸੀਗੀ। ਪਰ ਹੁਣ ਅਸੀਂ 70% ਤੋਂ ਉੱਪਰ ਲੈ ਕੇ ਜਾਣ ਦੀ ਗੱਲ ਕੀਤੀ ਔਰ ਸਵੀਪ ਟੀਮਾਂ ਵੱਲੋਂ ਵੀ ਬੜਾ ਹੈਗਾ ਉਪਰਾਲੇ ਕੀਤੇ ਜਾ ਰਹੇ ਨੇ। ਇਸ ਵਾਰ ਜਿਹੜਾ ਦੇਖਣ ਜਾ ਰਿਹਾ, ਜਿਹੜਾ ਚੁਣਾਵ ਕਮਿਸ਼ਨ ਵੱਲੋਂ ਗਿਆ ਵੀ ਬੂਥਾਂ ਦੇ ਨੂੰ ਜਿਹੜਾ ਹੈਗਾ ਇੱਕ ਦੁਲਹਨ ਦੀ ਤਰ੍ਹਾਂ ਆਪਾਂ ਕਹਿ ਸਕਦੇ ਸਜਾਇਆ ਜਾਣਾ ਔਰ ਸੀਨੀਅਰ ਸਿਟੀਜ਼ਨ ਵਾਸਤੇ ਔਰ ਹੈਂਡੀਕੈਪਸ ਵਾਸਤੇ ਅਲੱਗ-ਅਲੱਗ ਕੁਝ ਪ੍ਰਬੰਧ ਕੀਤੇ ਗਏ ਨੇ।
ਹਾਂਜੀ, ਪਹਿਲਾਂ ਤਾਂ ਮੈਂ ਜੋ ਇਸ ਚੀਜ਼ ਨੂੰ ਐਨਾਲਾਈਜ਼ ਕੀਤਾ ਕਿ ਸਾਡੀ ਵੋਟਰ ਸੂਚੀ ਤੋਂ ਗੱਲ ਮੈਂ ਸ਼ੁਰੂ ਕਰਾਂ, ਉਹਦੇ ਵਿੱਚ ਜਿਹੜਾ 18-19 ਸਾਲ ਵਾਲੇ ਜਿਹੜੇ ਕਿ ਯੰਗ ਵੋਟਰਸ ਹੁੰਦੇ ਨੇ, ਮੁੰਡੇ ਕੁੜੀਆਂ ਜਿਹੜੇ ਫਸਟ ਟਾਈਮ ਵੋਟ ਪਾਉਣਗੇ, ਉਹਨਾਂ ਦੀ ਜਿਹੜੀ ਪਰਸੈਂਟੇਜ ਸੀ ਉਹ ਥੋੜ੍ਹੀ ਜਿਹੀ ਘੱਟ ਸੀਗੀ। ਫਿਰ NRIs ਘੱਟ ਜਾਂਦੇ ਨੇ ਆਪਣੇ ਜ਼ਿਲ੍ਹੇ ਦੇ ਵਿੱਚ। ਇੱਕ ਨਿਹਾਲ ਸਿੰਘ ਵਾਲਾ ਹਲਕਾ ਸੀ ਜਿੱਥੇ ਪਿਛਲੇ ਇਹ ਲੋਕ ਸਭਾ ਚੋਣਾਂ ਦੇ ਵਿੱਚ 2019 ਵਾਲੀਆਂ ਦੇ ਵਿੱਚ ਕਾਫੀ ਪਰਸੈਂਟੇਜ ਘੱਟ ਸੀਗੀ। ਤਾਂ ਇਹ ਇੱਕ ਸਾਡੇ 'ਤੇ ਦਾਗ ਜਿਹਾ ਹੈਗਾ ਕਿ ਪੂਰੇ ਪੰਜਾਬ ਦੇ ਵਿੱਚੋਂ ਵੀ ਅਸੀਂ ਲੋਐਸਟ ਹੈਗੇ ਹਾਂ ਪੋਲਿੰਗ ਦੇ ਵਿੱਚ ਐਜ਼ ਅ ਡਿਸਟ੍ਰਿਕਟ, ਔਰ ਪੂਰੇ ਦੇਸ਼ ਦੇ ਵਿੱਚ ਵੀ ਅਸੀਂ ਜਿੱਥੇ ਲੋ VOTING ਹੋਈ ਸੀ ਉਸ ਪਾਸੇ ਨੂੰ ਅਸੀਂ ਆਉਂਦੇ ਹਾਂ, ਉਸ ਲਿਸਟ ਦੇ ਵਿੱਚ ਅਸੀਂ ਆਉਂਦੇ ਹਾਂ। ਤਾਂ ਇਹਨੂੰ ਦੂਰ ਕਰਨ ਲਈ ਪਹਿਲਾਂ ਤਾਂ ਅਸੀਂ ਇਹ ਕੀਤਾ ਹੈਗਾ ਕਿ ਜਿੰਨੇ ਸਾਡੇ ਵੋਟਰਸ ਬਾਹਰ ਰਹਿ ਜਾਂਦੇ ਆ, ਚਾਹੇ ਉਹ ਫੀਮੇਲ ਹੈ, ਚਾਹੇ ਉਹ ਯੰਗ ਵੋਟਰਸ ਨੇ, ਉਹਨਾਂ ਨੂੰ ਸਕੂਲਾਂ ਕਾਲਜਾਂ ਦੇ ਵਿੱਚੋਂ ਅਸੀਂ ਲੱਭ ਲੱਭ ਕੇ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਹੈ। ਔਰ ਮੈਂ ਤੁਹਾਡੇ ਮੀਡੀਅਮ ਰਾਹੀਂ ਦੱਸ ਦਿਆਂ ਕਿ ਅਜੇ ਵੀ 4 ਤਰੀਕ ਤੱਕ ਦਾ ਟਾਈਮ ਹੈਗਾ ਵੋਟ ਬਣਾਉਣ ਦਾ। ਅੱਜ ਵੀ ਹਜੇ 2 ਦਿਨ ਪਏ ਆ, ਕੱਲ੍ਹ ਦਾ ਤੇ ਪਰਸੋਂ ਦਾ। ਤਾਂ ਜੇ ਕੋਈ ਹੋਰ ਰਹਿੰਦਾ ਜਿਹਦੀ ਵੋਟ ਅਜੇ ਤੱਕ ਨਹੀਂ ਬਣੀ, ਪਰ ਉਹ 1 ਅਪ੍ਰੈਲ ਨੂੰ 18 ਸਾਲ ਦਾ ਹੋ ਚੁੱਕਿਆ ਹੈ, ਤਾਂ ਉਹ ਵੋਟ ਵੀ ਆਪਦੀ ਬਣਵਾ ਸਕਦਾ। ਫਿਰ ਇਸ ਤੋਂ ਬਾਅਦ ਇੱਕ ਚੀਜ਼ ਮੈਂ ਹੋਰ ਦੇਖੀ ਕਿ ਜਿਹੜੀ ਆਪਣੇ ਸੈਕਸ ਰੇਸ਼ੋ ਹੈ ਪੋਪੂਲੇਸ਼ਨ ਦੀ ਮੋਗੇ ਜ਼ਿਲ੍ਹੇ ਦੇ ਵਿੱਚ, ਉਹ 900 ਦੇ ਆਸ-ਪਾਸ ਹੈ, ਪਰ ਸਾਡੀ ਵੋਟਰ ਲਿਸਟ ਦੇ ਵਿੱਚ ਇਹ 878 ਸੀ। ਇਹਦਾ ਮਤਲਬ 22 ਉਹ ਫੀਮੇਲ ਨੇ, ਉਹ ਕੁੜੀਆਂ ਨੇ, ਉਹ ਲੇਡੀਜ਼ ਨੇ ਜਿਹੜੀਆਂ ਸਮਾਜ 'ਚ ਤਾਂ ਹੈਗੀਆਂ ਨੇ, ਬਟ ਉਹ ਵੋਟਰ ਲਿਸਟ ਦੇ ਵਿੱਚ ਰਿਫਲੈਕਟ ਨਹੀਂ ਹੋ ਰਹੀਆਂ। ਤਾਂ ਇਸ ਕਰਕੇ ਅਸੀਂ ਜਿੰਨੇ ਗਰਲਜ਼ ਕਾਲਜ ਸੀ, ਗਰਲਜ਼ ਸਕੂਲ ਸੀਗੇ, ਉਹਨਾਂ 'ਤੇ ਅਸੀਂ ਗਏ ਕਿ ਉਹਨਾਂ ਦੀ ਰਜਿਸਟ੍ਰੇਸ਼ਨ ਹੋ ਜਾਵੇ।
ਫਿਰ ਕਿਉਂਕਿ ਮੋਗੇ ਦੇ ਵਿੱਚ ਇਹ ਬਾਹਰ ਜਾਣ ਦਾ ਰੁਝਾਨ ਬਹੁਤ ਹੈ, ਤਾਂ ਅਸੀਂ ਇਹ ਵੀ ਕੋਸ਼ਿਸ਼ ਕੀਤੀ ਕਿ ਸਾਰੇ ਆਈਲੈਟਸ ਸੈਂਟਰਾਂ ਨਾਲ, ਜਿੱਥੇ ਜ਼ਿਆਦਾ ਕੁੜੀਆਂ ਹੀ ਤਿਆਰੀ ਕਰਦੀਆਂ ਨੇਗੀਆਂ, ਉਹਨਾਂ ਦੇ ਵਿੱਚੋਂ ਜਿਹੜੀਆਂ 18 ਪਲੱਸ ਹੈਗੀਆਂ ਨੇ, ਉਹ ਡੈਜ਼ਿਗਨੇਟਿਡ ਡੇਟ ਨੂੰ ਹੋ ਗਈਆਂ ਨੇ 18 ਸਾਲ ਦੀਆਂ, ਤਾਂ ਉਹਨਾਂ ਨੂੰ ਰਜਿਸਟਰ ਕੀਤਾ ਜਾਵੇ। ਇਹ ਤਾਂ ਹੋ ਗਿਆ ਪ੍ਰੋਬਲਮ ਦਾ ਪਹਿਲਾ ਹਿੱਸਾ ਕਿ ਰਜਿਸਟ੍ਰੇਸ਼ਨ ਵੱਧ ਜਾਵੇ, ਜਿਹੜੇ ਵੋਟਰ ਲਿਸਟ ਤੋਂ ਬਾਹਰ ਨੇ, ਸਪੈਸ਼ਲੀ ਫੀਮੇਲ ਜਾਂ 18 ਪਲੱਸ ਵਾਲੇ ਯੰਗ ਵੋਟਰਸ ਨੇ ਜਿਹੜੇ, ਉਹਨਾਂ ਨੂੰ ਅਸੀਂ ਵੋਟਰ ਲਿਸਟ ਦੇ ਵਿੱਚ ਲਿਆਈਏ। ਦੂਸਰਾ ਹਿੱਸਾ ਹੈਗਾ ਕਿ ਜਿੱਦਣ 1 ਜੂਨ ਨੂੰ ਆਪਣੇ ਪੋਲਿੰਗ ਹੋਣੀ ਹੈ, ਉਸ ਦਿਨ ਇਹ ਸਾਰੇ ਵੱਧ ਚੜ੍ਹ ਕੇ ਵੋਟਾਂ ਦੇ ਵਿੱਚ ਹਿੱਸਾ ਲੈਣ। ਸਵੀਪ ਐਕਟੀਵਿਟੀ ਸਾਡੀਆਂ ਸਾਰੇ ਕਿਤੇ ਚੱਲ ਰਹੀਆਂ ਨੇ। ਅਸੀਂ ਸਾਰੇ ਸਕੂਲ, ਕਾਲਜ ਜਾਂ ਅਦਰਵਾਈਜ਼ ਗਲੀਆਂ ਬਾਜ਼ਾਰਾਂ ਦੇ ਵਿੱਚ ਜਾ ਰਹੇ ਹਾਂ ਆਪਦਾ ਸੁਨੇਹਾ ਲੈ ਕੇ ਕਿ ਜਿਹੜਾ ਉਹ ਸਾਡੇ 'ਤੇ ਇੱਕ ਬਲੌਟ ਲੱਗਿਆ ਹੋਇਆ ਕਿ ਜੀ ਇਹ ਇਹਨਾਂ ਦੀ ਲੋਐਸਟ ਪੋਲਿੰਗ ਹੈਗੀ ਆ, ਉਹਨੂੰ ਅਸੀਂ ਇਸ ਵਾਰੀ ਦੂਰ ਕਰ ਸਕੀਏ। ਇਹਦੇ ਲਈ ਸਵੀਪ ਦੇ ਨੋਡਲ ਆਫੀਸਰਸ ਨੇ, ਉਹਨਾਂ ਨੇ ਬਹੁਤ ਸਾਰੀਆਂ ਐਕਟੀਵਿਟੀਜ਼ ਉਲੀਕੀਆਂ ਨੇ। ਫਿਰ ਸਾਡੇ ਸਵੀਪ ਦੇ ਆਈਕਨ ਨੇ, ਜਿਵੇਂ ਗਿੱਲ ਰੌਂਤਾ, ਜਸ ਢਿੱਲੋਂ, ਹੋਰ ਵੀ ਕਈ ਜਾਣੇ ਹੈਗੇ ਨੇ। ਅਸੀਂ ਉਹ ਅਲੱਗ-ਅਲੱਗ ਦੇਖ ਕੇ ਕਿ ਕਿਹੜਾ ਕੌਣ ਯੰਗ ਪਾਪੂਲੇਸ਼ਨ ਦੇ ਵਿੱਚ ਪਪੂਲਰ ਹੋਊਗਾ, ਕੌਣ ਕਿਹਨੂੰ ਮੋਟੀਵੇਟ ਕਰ ਸਕਦਾ, ਉਸ ਤਰੀਕੇ ਨਾਲ ਅਸੀਂ ਐਕਟੀਵਿਟੀਜ਼ ਕਰ ਰਹੇ ਹਾਂ। ਔਰ ਮੈਂ ਨਾਲ ਦੀ ਨਾਲ ਇਹ ਵੀ ਦੱਸਣਾ ਚਾਹੁੰਦਾ ਕਿ ਬਹੁਤ ਯੰਗ ਵੋਟਰਸ ਨੂੰ, ਬੱਚਿਆਂ ਨੂੰ ਇਹ ਹੁੰਦਾ ਹੈ ਬਈ ਯਾਰ ਇਹ ਸਰਕਾਰੀ ਜਿਹਾ ਕੰਮ ਹੈਗਾ, ਇੱਕ ਤਾਂ ਮੇਰੀ ਵੋਟ ਨਾਲ ਕੋਈ ਫਰਕ ਨਹੀਂ ਪੈਣਾ, ਦੂਸਰਾ ਸਰਕਾਰੀ ਦਫ਼ਤਰ ਜਾਂ ਸਰਕਾਰੀ ਫੈਸਿਲਿਟੀਜ਼ ਥੋੜ੍ਹਾ ਜਿਹਾ ਨੀਰਸ ਜਿਹਾ ਮੰਨਿਆ ਜਾਂਦਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੀ ਵੋਟ ਨਾਲ, ਇੱਕ ਵੋਟ ਨਾਲ ਵੀ ਫਰਕ ਪੈਂਦਾ, ਜੋ ਸਾਡੇ 'ਤੇ ਨੀਤੀਆਂ ਆਇਦ ਹੋਣੀਆਂ ਨੇ, ਅਗਲੀ ਸਰਕਾਰ ਨੇ ਕਰਨੀਆਂ ਨੇ ਸਾਡੇ 'ਤੇ ਲਾਗੂ, ਉਹ ਸਾਡੀ ਇਸ ਵੋਟ ਨਾਲ ਸਰਕਾਰ ਤੈਅ ਹੋਣੀ ਹੈ, ਫਿਰ ਉਹਦੀਆਂ ਨੀਤੀਆਂ ਜੋ ਸਾਡੇ 'ਤੇ ਆਉਣੀਆਂ ਨੇ। ਇਸ ਕਰਕੇ ਆਪਦੀ ਵੋਟ ਸੋਚ ਸਮਝ ਕੇ ਅਸੀਂ ਜ਼ਰੂਰ ਇਸਤੇਮਾਲ ਕਰੀਏ। ਇਹ ਹੱਕ ਬੜੀ ਜੱਦੋ-ਜਹਿਦ ਨਾਲ ਮਿਲਿਆ, ਇਹਨੂੰ ਅਸੀਂ ਅਜਾਈਂ ਨਾ ਜਾਣ ਦਈਏ ਕਿ ਆਪਾਂ ਘਰਾਂ ਦੇ ਵਿੱਚ ਬੈਠੇ ਹਾਂ ਜੀ, ਉਸ ਦਿਨ ਗਰਮੀ ਹੈ, ਬਸ ਇੰਨੀ ਗੱਲ ਕਰਕੇ, ਜਾਂ ਮੈਂ ਬਾਹਰ ਕਿਉਂ ਨਿਕਲਾਂ ਧੁੱਪ ਦੇ ਵਿੱਚ, ਇੰਨੀ ਕੁ ਗੱਲ ਕਰਕੇ ਸਾਨੂੰ ਇਹ ਆਪਦਾ ਰਾਈਟ ਜਿਹੜਾ ਇੰਨੀ ਮਿਹਨਤ, ਇੰਨੇ ਸਟਰਗਲ ਦੇ ਬਾਅਦ ਮਿਲਿਆ ਸੀਗਾ, ਉਹਨੂੰ ਖਰਾਬ ਨਹੀਂ ਕਰਨਾ ਚਾਹੀਦਾ। ਅਤੇ ਦੂਸਰੀ ਗੱਲ ਇਹ ਹੈ ਕਿ ਸਾਡੇ ਸਾਰੇ ਬੂਥ ਬਹੁਤ ਸਜੇ ਹੋਣਗੇ। ਮੋਗੇ ਜ਼ਿਲ੍ਹੇ ਦੇ ਵਿੱਚ 804 ਬੂਥ ਨੇ ਟੋਟਲ, ਚਾਰੇ ਹਲਕਿਆਂ ਦੇ ਵਿੱਚ ਮਿਲਾ ਕੇ, ਅਤੇ ਉਹਨਾਂ ਦੇ ਵਿੱਚੋਂ 40 ਅਸੀਂ ਮਾਡਲ ਪੋਲਿੰਗ ਸਟੇਸ਼ਨਸ ਬਣਾਏ ਹੋਏ ਨੇ, ਜਿਨ੍ਹਾਂ 'ਤੇ ਪੂਰੀ ਸਜਾਵਟ ਹੋਏਗੀ, ਅਤੇ ਚਾਰ ਐਸੇ ਹੋਣਗੇ ਜਿਨ੍ਹਾਂ 'ਤੇ ਸਿਰਫ ਫੀਮੇਲ ਇੰਪਲਾਈਜ਼ ਹੋਣਗੇ, ਵਿਮਨ ਮੈਨ, ਉਹ ਵਿਮਨ ਦੁਆਰਾ ਉਹ ਮੈਨੇਜਡ ਹੋਣਗੇ, ਅਤੇ ਚਾਰ ਐਸੇ ਵੀ ਹੋਣਗੇ ਜਿਹੜੇ ਜਿੱਥੇ PWD staff ਹੀ ਹੋਊਗਾ ਸਾਡਾ ਸਾਰਾ। ਤਿੰਨ ਐਸੇ ਹੋਣਗੇ ਜਿਨ੍ਹਾਂ ਨੂੰ ਅਸੀਂ ਗਰੀਨ ਬੂਥ ਦਾ ਨਾਮ ਦਿੱਤਾ ਹੈ ਕਿ ਜਿੱਥੇ ਪਲਾਂਟੇਸ਼ਨ ਜਾਂ ਬੂਟੇ, ਉੱਥੇ ਸਾਰਾ ਉਹ ਤੁਹਾਨੂੰ ਹਰਿਆਲੀ ਭਰਿਆ ਹਰਿਆਲੀ ਭਰਿਆ ਲੱਗੇਗਾ, ਹਾਂਜੀ, ਬਾਗ ਬਗੀਚੇ ਦੀ ਤਰ੍ਹਾਂ, ਜਿਵੇਂ ਤੁਸੀਂ ਆ ਰਹੇ ਹੋ ਸੈਰ ਕਰਨ, ਤਾਂ ਉਸ ਤਰੀਕੇ ਨਾਲ ਲੱਗੇਗਾ।
ਬਾਗ ਟਾਈਪ ਲੱਗੇਗਾ ਜੀ।
ਔਰ ਇਹ ਸਾਰੀਆਂ ਚੀਜ਼ਾਂ ਅਸੀਂ ਇਸ ਕਰਕੇ ਕਰ ਰਹੇ ਹਾਂ ਤਾਂ ਕਿ ਲੋਕ ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਗਿਣਤੀ ਦੇ ਵਿੱਚ ਇੱਥੇ ਆ ਕੇ ਇਸ ਐਕਸਰਸਾਈਜ਼ ਦੇ ਵਿੱਚ ਹਿੱਸਾ ਲੈਣ।
ਸਰ, ਇੱਕ ਹੋਰ ਅਸੀਂ ਪ੍ਰੈਸ ਨੋਟ ਪੜ੍ਹਿਆ, ਜਿਸ ਤਰੀਕੇ ਨਾਲ ਗਰਮੀ ਬਹੁਤ ਹੋਣੀ ਹੈ, ਐਤਕੀਂ ਇਹ ਵੀ ਅਰੇਂਜਮੈਂਟ ਕੀਤਾ ਗਿਆ ਹੈਗਾ ਕਿ ਠੰਡੇ ਮਿੱਠੇ ਪਾਣੀ ਦੀਆਂ ਛਬੀਲਾਂ ਵੀ ਲੱਗਣਗੀਆਂ।
ਹਾਂਜੀ ਹਾਂ, ਮੈਂ ਇਸੇ ਗੱਲ ਤੇ ਫੈਸਿਲਿਟੀਜ਼ ਤੇ ਆਉਣ ਲੱਗਿਆ ਸੀਗਾ। ਇਹ ਤਾਂ ਹੋ ਗਿਆ ਕਿ ਸਾਡੇ ਪੋਲਿੰਗ ਸਟੇਸ਼ਨਾਂ ਦੀ ਐਂਬੀਐਂਸ, ਉਹਦਾ ਮਾਹੌਲ ਕਿਹੋ ਜਿਹਾ ਹੋਊਗਾ, ਤੇ ਕਿਉਂਕਿ ਆਪਣੇ 1 ਜੂਨ ਨੂੰ ਪੋਲਿੰਗ ਹੋਣੀ ਹੈ ਤਾਂ ਉਸ ਦਿਨ ਕਾਫੀ ਗਰਮੀ ਹੁੰਦੀ ਹੈ ਤੇ ਉਸ ਵੇਲੇ ਮਾਹੌਲ ਇਸ ਤਰ੍ਹਾਂ ਦਾ ਹੁੰਦਾ ਵੀ ਉਦੋਂ ਛਬੀਲਾਂ ਵੀ ਲੱਗੀਆਂ ਹੋਈਆਂ ਨੇ, ਤਾਂ ਅਸੀਂ ਵੀ ਆਪਣੇ ਬੂਥਾਂ ਤੇ ਸਾਡੇ ਛਬੀਲ ਲੱਗੀ ਹੋਊ ਸ਼ਰਬਤ ਦੀ, ਠੰਡੇ ਪਾਣੀ ਦੀ, ਛਾਂ ਦਾ ਪ੍ਰਬੰਧ ਹੋਊਗਾ, ਉੱਥੇ ਫਰਨੀਚਰ ਪੂਰਾ ਹੋਊਗਾ, ਉੱਥੇ ਸ਼ਾਮਿਆਨੇ ਲੱਗੇ ਹੋਣਗੇ, ਉੱਥੇ ਮੈਡੀਕਲ ਏਡ ਹੋਏਗੀ, ਉੱਥੇ ਬੂਥ ਦੇ ਅੰਦਰ ਗਰਮੀ ਹੋਣ ਕਰਕੇ ਏਸੀ ਜਾਂ ਕੂਲਰ ਲੱਗਿਆ ਹੋਏਗਾ ਤੇ ਉੱਥੇ ORS solution ਵੀ ਹੋਏਗਾ, ਜਿਹੜਾ ਵੀ ਜੇ ਕਿਸੇ ਨੂੰ ਉਸ ਟਾਈਮ ਤੇ ਲੋੜ ਪੈ ਜਾਂਦੀ ਹੈ, ਡੀਹਾਈਡਰੇਸ਼ਨ ਹੋ ਜਾਂਦੀ ਹੈ, ਤਾਂ ਉਹ ਵੀ ਅਸੀਂ ਉੱਥੇ ਸਾਰੀ ਫੈਸਿਲਿਟੀ ਸਾਰੀਆਂ ਪੋਲਿੰਗ ਪਾਰਟੀਜ਼ ਨੂੰ ਇਹ ਚੀਜ਼ ਦੇਵਾਂਗੇ ਤਾਂ ਕਿ ਕਿਸੇ ਨੂੰ ਵੀ ਲੋੜ ਪੈ ਜਾਵੇ ਉਹ ਦੇ ਦੇਵੇ। ਔਰ ਗਰਮੀ ਦੇ ਵਿੱਚ ਵੈਸੇ ਆਪਾਂ ਇਹਤਿਆਤ ਦੇ ਤੌਰ ਤੇ ਕਰਦੇ ਹੁੰਦੇ ਹਾਂ ਕਿ ਕੋਈ ਛੋਟਾ ਤੌਲੀਆ ਟਾਈਪ ਜਾਂ ਪਰਨਾ ਕੋਈ ਗਿੱਲਾ ਕਰਕੇ ਸਿਰ ਦੇ ਉੱਤੇ ਰੱਖਦੇ ਹੁੰਦੇ ਹਾਂ, ਤਾਂ ਅਸੀਂ ਉੱਥੇ ਛੋਟੇ ਤੌਲੀਏ, ਵੱਡੇ ਤੌਲੀਏ ਵੀ ਰੱਖਾਂਗੇ ਤਾਂ ਕਿ ਉਹਨੂੰ ਕੋਈ ਵੀ ਲਾਈਨ ਦੇ ਵਿੱਚ ਖੜ੍ਹਾ ਬੰਦਾ ਗਿੱਲਾ ਕਰਕੇ ਆਪਣੇ ਸਿਰ ਦੇ ਉੱਤੇ ਲੈ ਸਕਦਾ ਤਾਂ ਕਿ ਗਰਮੀ ਤੋਂ ਬਚਤ ਹੋ ਸਕੇ।
ਸਰ, ਮੈਂ ਚਾਹਾਂਗਾ ਕਿ ਸਾਡੇ ਰਾਹੀਂ ਤੁਸੀਂ ਮੋਗਾ ਦੇ ਵੋਟਰਾਂ ਨੂੰ ਖਾਸ ਕਰਕੇ, ਹੁਣ ਆਪਾਂ ਜੇ ਗੱਲ ਕਰੀਏ ਜਿਸ ਤਰੀਕੇ ਨਾਲ ਇੰਤਜ਼ਾਮ ਕੀਤੇ ਗਏ ਨੇ, ਹੁਣ ਆਪਾਂ ਕਹਿ ਨਹੀਂ ਸਕਦੇ ਕਿ ਵੀ ਮੋਗਾ ਚਾਹ ਜੋਗਾ, ਕਿਉਂਕਿ ਹੁਣ ਚਾਹ ਜੋਗਾ ਨਹੀਂ ਰਿਹਾ। ਹੁਣ ਮੋਗੇ ਦੇ ਵਿੱਚ ਜਿਹੜੀ ਕਿ ਕੌਫੀ ਮਿਲਦੀ ਹੈਗੀ ਆ ਔਰ ਵੋਟਾਂ ਵਾਲੇ ਦਿਨ ਤੁਹਾਨੂੰ ਜਿਹੜਾ ਹੈਗਾ ਹਰ ਚੀਜ਼ ਜਿਹੜੀ ਫੈਸਿਲਿਟੀ ਉੱਥੇ ਮਿਲੇਗੀ। ਸੋ ਡੀਸੀ ਸਾਹਿਬ ਵੱਲੋਂ ਫਿਰ ਇੱਕ ਰਿਕੁਐਸਟ ਕੀਤੀ ਜਾ ਰਹੀ ਸਾਰੇ ਮੋਗਾ ਵਾਸੀਆਂ ਨੂੰ ਕਿ ਇਸ ਵਾਰੀ ਅਸੀਂ ਸਾਰੇ ਕੰਮ ਛੱਡ ਕੇ, ਭਾਵੇਂ ਉਸ ਦਿਨ ਛੁੱਟੀ ਦਾ ਦਿਨ ਹੈਗਾ, ਇੰਜੋਏ ਕਰਨਾ ਹੈਗਾ, ਬਾਕੀ ਸਾਰਾ ਦਿਨ ਕਰੋ ਤੇ ਸਵੇਰੇ ਸਵੇਰੇ ਵੋਟ ਪਾਉਣ ਜ਼ਰੂਰ ਜਾਓ।
ਬਿਲਕੁਲ ਜੀ, ਜਿਵੇਂ ਤੁਸੀਂ ਓਪਨਿੰਗ ਦੇ ਵਿੱਚ ਦੱਸਿਆ ਸੀਗਾ, ਇਹ ਦੇਸ਼ ਦਾ ਤਿਉਹਾਰ ਹੈਗਾ, ਦੇਸ਼ ਦਾ ਗਰਵ ਹੈਗਾ, ਚੋਣਾਂ ਦਾ ਤਿਉਹਾਰ ਜਿਹੜਾ ਹੈਗਾ, ਇਹਦੇ 'ਚ ਵੱਧ ਚੜ੍ਹ ਕੇ ਹਿੱਸਾ ਲਈਏ ਆਪਾਂ ਇੱਕ ਤਿਉਹਾਰ ਦੀ ਤਰ੍ਹਾਂ, ਜਿਵੇਂ ਆਪਾਂ ਦੀਵਾਲੀ ਵਗੈਰਾ ਸਾਰੇ ਗੁਰਪੁਰਬ ਤਿਉਹਾਰ ਮਨਾਉਂਦੇ ਹਾਂ, ਉਸੇ ਤਰੀਕੇ ਨਾਲ ਆਪਾਂ ਇਸ ਦੇ ਵਿੱਚ ਵੀ ਸਾਰੇ ਜਾਣੇ ਸ਼ਾਮਲ ਹੋਈਏ। ਜਿਹੜੇ ਵੀ ਵੋਟਰ ਹੈਗੇ ਨੇ ਉਹ ਜ਼ਰੂਰ ਵੋਟ ਪਾਉਣ ਲਈ ਆਉਣ ਔਰ ਉਹ ਜਿਹੜਾ ਸਾਡੇ ਤੇ ਇਹ ਦਾਗ ਲੱਗਿਆ ਹੋਇਆ ਕਿ ਮੋਗੇ ਦੇ ਵਿੱਚ ਪੋਲਿੰਗ ਘੱਟ ਹੁੰਦੀ ਹੈ ਤੇ ਇਸ ਨੂੰ ਅਸੀਂ ਦੂਰ ਕਰ ਦਈਏ। ਔਰ ਮੈਨੂੰ ਪੂਰੀ ਉਮੀਦ ਹੈ, ਸਾਰਿਆਂ ਤੋਂ ਸਹਿਯੋਗ ਦੀ ਉਮੀਦ ਹੈ, ਪਲੱਸ ਜਿਹੜੀਆਂ ਸਾਡੀਆਂ ਕੋਸ਼ਿਸ਼ਾਂ ਨੇ ਉਹ ਉਹਨਾਂ ਨੂੰ ਬੂਰ ਪਏਗਾ ਤੇ ਉਹ ਰੰਗ ਲਿਆਉਣਗੀਆਂ।
ਬਿਲਕੁਲ ਜੀ, ਇਹ ਸਨ ਮੋਗਾ ਦੇ ਡਿਪਟੀ ਕਮਿਸ਼ਨਰ ਸਰਦਾਰ ਕੁਲਵੰਤ ਸਿੰਘ। ਔਰ ਇੱਥੇ ਮੈਂ ਆਪਣੇ ਵੱਲੋਂ ਵੀ ਇੱਕ ਅਪੀਲ ਕਰਨੀ ਚਾਹੁੰਦਾ ਹਾਂ, ਜਿੱਥੇ ਕਿ ਮੋਗਾ ਵਾਸੀ ਜਿਹੜੇ ਹੈਗੇ ਨੇ ਪੂਰੀ ਦੁਨੀਆ ਦੇ ਵਿੱਚ ਛਾਏ ਹੋਏ ਨੇ, ਚਾਹੇ ਉਹ ਖੇਡਾਂ ਦੀ ਗੱਲ ਕਰੀਏ ਤੇ ਚਾਹੇ ਉਹ ਫਿਲਮ ਇੰਡਸਟਰੀ ਦੀ ਗੱਲ ਕਰੀਏ, ਉਸੇ ਤਰ੍ਹਾਂ ਹੀ ਹੁਣ ਮੋਗਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਫਿਰ ਇੱਕ ਨੰਬਰ ਤੇ ਆਏਗਾ ਜਦੋਂ ਅਸੀਂ 1 ਜੂਨ ਨੂੰ ਸਾਰੇ ਵੱਧ ਚੜ੍ਹ ਕੇ ਵੋਟ ਪਾਵਾਂਗੇ। ਵਿਪਨ ਉਕਾੜਾ, ਮੋਗਾ।